ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰਦੇ ਆਪਣੇ YouTube channel Majha_DairiesPb02 ਤੇ। ਅਸੀਂ ਪਾਇਆ ਸੀ ਅੰਬ ਦਾ ਅਚਾਰ ਤੇ ਮੈਂ ਸੋਚਿਆ ਚਲੋ ਤੁਹਾਨੂੰ ਵੀ ਦਿਖਾ ਦਈਏ ਅੰਬ ਦਾ ਅਚਾਰ ਕਿਵੇਂ ਪਾਈਦਾ ਆ। ਤੇ ਆਹ ਮੰਮੀ ਨੇ ਕੱਟੇ ਸੀ ਅੰਬ, ਕੱਟ ਕੇ ਰੱਖੇ ਹੋਏ ਸੀਗੇ। ਇਹ ਵੈਸੇ ਤੇ ਕਹਿੰਦੇ ਕਿਲੋਆਂ ਦੇ ਹਿਸਾਬ ਨਾਲ ਜਾਂ ਉਸੇ ਹਿਸਾਬ ਨਾਲ ਪਾਈਦੇ ਆ। ਤੇ ਇਹ ਪਾਇਆ ਲੂਣ ਸਭ ਤੋਂ ਪਹਿਲਾਂ, ਕੱਟ ਕੇ ਰੱਖ ਲਏ ਸੀ, ਸੁਕਾ ਲਏ ਸੀਗੇ। ਹੁਣ ਪਹਿਲਾਂ ਪਾਇਆ ਲੂਣ ਉੱਤੇ, ਫਿਰ ਪਾਇਆ ਆ ਮਿਕਸਚਰ ਇਹਦਾ ਹੈਗੇ ਮੇਥਰੇ, ਸੌਂਫ ਤੇ ਕਾਲੀ ਮਿਰਚ। ਇਹਨਾਂ ਨੂੰ ਪੀਹ ਲਿਆ ਸੀਗਾ, ਪੀਸ ਲਿਆ ਸੀਗਾ ਗ੍ਰਾਈਂਡ। ਵੈਸੇ ਤਾਂ ਪਹਿਲਾਂ ਅਸੀਂ ਪਾਉਂਦੇ ਹੁੰਦੇ ਸੀਗੇ ਇਹਨਾਂ ਨੂੰ, ਪੀਂਹਦੇ ਨਹੀਂ ਹੁੰਦੇ ਸੀਗੇ, ਇਸ ਤਰ੍ਹਾਂ ਪਾ ਦਿੰਦੇ ਸੀਗੇ। ਹੁਣ ਇਸ ਵਾਰੀ ਪੀਹ ਕੇ ਪਾਇਆ ਹੈ। ਜਦੋਂ ਅਚਾਰ ਬਣਦਾ ਤਾਂ ਉਦੋਂ ਬੜਾ ਵਧੀਆ ਲੱਗਦਾ ਹੈ, ਤੇ ਜਦੋਂ ਬਣ ਵੀ ਜਾਂਦਾ ਤੇ ਬਣ ਕੇ ਚਾਰ ਰੋਟੀ ਨਾਲ ਖਾਈਏ ਤੇ ਫਿਰ ਤੇ ਬਹੁਤੇ ਸਵਾਦ ਹੁੰਦੇ ਨੇ। ਹੁਣ ਪਾਈਆਂ ਲਾਲ ਮਿਰਚਾਂ ਪੀਸੀਆਂ ਹੋਈਆਂ। ਸਵਾਦ ਦੇ ਅਨੁਸਾਰ ਪਾਈਦੇ ਆ, ਜਿਸ ਤਰ੍ਹਾਂ ਤੁਸੀਂ ਰੱਖਣਾ ਉਸੇ ਹਿਸਾਬ ਨਾਲ ਪਾਓ। ਜੇ ਜ਼ਿਆਦਾ ਨਾ ਪਾਓ ਕਿ ਇੱਕਦਮ ਨਾਰਮਲ ਹੋਣਾ ਚਾਹੀਦਾ ਹੈ, ਜੋ ਅਸੀਂ ਦਾਲ ਵਗੈਰਾ ਨਾਲ ਖਾ ਸਕੀਏ ਆਰਾਮ ਨਾਲ। ਹਲਦੀ ਪਾਈ ਹੁਣ।
ਮੰਮੀ ਅੱਜ ਕਰੀਏ
ਇਹ ਹੁਣ ਪਾਉਣ ਲੱਗੇ ਕਲੌਂਜੀ।
ਮੰਮੀ ਅੱਜ ਪਾ ਰਹੀ ਹੈ ਅਚਾਰ।
ਸ਼ਾਇਦ ਕਿਸੇ ਕਿਸੇ ਨੂੰ ਪਤਾ ਹੋਵੇ ਕਲੌਂਜੀ ਬਾਰੇ। ਅਚਾਰ ਵਿੱਚ ਹੁੰਦੀ ਹੈ ਬਰੀਕ ਬਰੀਕ ਹੁੰਦੇ ਦਾਣੇ ਇਹਦੇ। ਸਾਡੇ ਕੋਲ ਕੋਈ ਜ਼ਿਆਦਾ ਵੱਡਾ ਉਹ ਨਹੀਂ ਹੈਗਾ ਸੀਗਾ ਜਿਸ 'ਚ ਅਸੀਂ ਪਾ ਸਕਦੇ ਹਾਂ, ਪਰ ਉਹਨਾਂ ਨੂੰ ਪਾਰਟੀਸ਼ਨ ਕਰ ਲਈ ਵੱਖਰੇ ਵੱਖਰੇ 'ਚ। ਹੁਣ ਮੰਮੀ ਰਲਾ ਰਹੇ ਨੇ ਅਚਾਰ ਨੂੰ।
ਅਬ ਮੰਮੀ ਰਲਾ ਰਹੀ ਹੈ ਅਚਾਰ ਨੂੰ।
ਇਹਨੂੰ ਪੂਰਾ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਆ।
ਦੇਖ ਕੇ ਮੂੰਹ 'ਚ ਪਾਣੀ ਆ ਰਿਹਾ।
ਅਚਾਰ ਨੂੰ ਮਿਕਸ ਕਰਕੇ ਪਹਿਲਾਂ ਤਾਂ ਅਸੀਂ ਪਾਉਂਦੇ ਸੀਗੇ ਮਰਤਬਾਨ ਦੇ ਵਿੱਚ,
ਇਹ ਹੈਗਾ ਆ ਸੌਂਫ, ਮੇਥਰੇ, ਕਾਲੀ।
ਮਿੱਟੀ ਦਾ ਬਰਤਨ ਹੁੰਦਾ ਉਹ ਪਹਿਲੇ ਟਾਈਮ ਵਿੱਚ ਹੁੰਦਾ ਸੀਗਾ, ਹੁਣ ਵੀ ਮਿਲ ਜਾਂਦੇ ਬਾਜ਼ਾਰ 'ਚੋਂ ਉਹ ਤੇ, ਪਰ ਆਪਾਂ ਪਾਉਣਾ ਹਜੇ ਪਲਾਸਟਿਕ ਦੇ ਡੱਬੇ 'ਚ, ਫਿਰ ਉਹਨੂੰ ਸ਼ਿਫਟ ਕਰਾਂਗੇ ਦੂਸਰੇ ਮਰਤਬਾਨ ਵਿੱਚ ਥੋੜ੍ਹੇ ਦਿਨਾਂ ਤੋਂ ਬਾਅਦ।
ਨਿੰਬੂ ਪਾਣੀ ਬਣਾ ਦੋ।
ਹੁਣ ਪੈ ਰਿਹਾ ਡੱਬੇ ਵਿੱਚ ਅਚਾਰ।
ਵੀ।
ਮੰਮੀ ਡੱਬੇ 'ਚ ਪਾਉਣ ਰਹੀ ਨੇ ਅਚਾਰ।
ਮੰਮਾ, ਇੱਕ ਕਰ ਦਿਓ। ਮੰਮਾ, ਇਹ ਕਰੋ ਮਸਾਲਾ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਇਸ ਤਰ੍ਹਾਂ ਦਾ ਕੱਚਾ ਕੱਚਾ ਖਾਣ ਦਾ ਵੀ ਬੜਾ ਸਵਾਦ ਲੱਗਦਾ ਹੈ ਅਚਾਰ, ਜਦੋਂ ਕੱਚਾ ਕੱਚਾ ਵੀ ਖਾਈਏ ਰੋਟੀ ਦੇ ਨਾਲ।
ਮੰਮਾ, ये भी पीछे
ਆਹ ਸਾਡੀ ਟੀਨੀ ਨਾਲ ਹੀ ਰਹਿੰਦੀ ਹੈ, ਪਰੀ ਸਾਡੀ।
ਮੰਮਾ, ਇਹ ਦੇਖੋ।
ਇਹਨੇ ਸਭ ਕੁਝ ਦੱਸਣਾ ਹੁੰਦਾ ਲਾਗੋ। ਇਹਦਾ ਨਾਂ ਰੂਪ ਹੈ, ਰੂਪ ਕੌਰ, ਰੂਪਨਾਜ਼ ਕੌਰ।
ਬੋਲੋ ਵਾਹਿਗੁਰੂ ਜੀ ਸਾਡਾ ਅਚਾਰ ਵਧੀਆ ਵਧੀਆ ਪਾਓ।
ਇਸ ਤੋਂ ਬਾਅਦ ਹੁਣ ਪਾ ਰਹੇ ਨੇ, ਸਾਰਾ ਮਿਕਸ ਕਰ ਲਿਆ ਸੀ, ਹੁਣ ਪਾ ਰਹੇ ਸਰ੍ਹੋਂ ਦਾ ਤੇਲ।
ਵਾਹਿਗੁਰੂ ਵਾਹਿਗੁਰੂ
ਕਈ ਤਾਂ ਗਰਮ ਕਰਕੇ ਪਾਉਂਦੇ, ਪਰ ਅਸੀਂ ਮਤਲਬ ਕਿ ਇਸ ਤਰ੍ਹਾਂ ਹੀ ਪਾਇਆ ਸੀਗਾ।
ਸਤਿਨਾਮ ਵਾਹਿਗੁਰੂ।
ਹਰ ਕਿਸੇ ਦਾ ਆਪਣਾ ਆਪਣਾ ਤਰੀਕਾ ਹੁੰਦਾ ਅਚਾਰ ਪਾਉਣ ਦਾ। ਜਦੋਂ ਨਾਲ ਹੀ ਲੱਗਦਾ, ਜੀ ਕਰਦਾ ਖਾ ਜਾਈਏ ਹੁਣੇ ਕੱਚਾ ਕੱਚਾ ਹੀ। ਹੁਣ ਇਹਨੂੰ ਤੇ ਬੰਦ ਕਰਕੇ ਰੱਖ ਦੇਣਾ ਆ, ਫਿਰ ਧੁੱਪੇ ਰੱਖਣਾ ਆ ਥੋੜ੍ਹੇ ਦਿਨ। ਥੋੜ੍ਹੇ ਦਿਨਾਂ ਤੋਂ ਬਾਅਦ ਇਹ ਅਚਾਰ ਬਣ ਕੇ ਰੈਡੀ ਹੋ ਜਾਏਗਾ। ਧੁੱਪੇ ਰੱਖਦੇ ਇਹਨੂੰ। ਇਹ ਤੁਸੀਂ ਵੀ ਸਾਰੇ ਜਣੇ ਦੱਸਿਓ ਕਿੰਨੇ ਕੌਣ ਕਿੰਨੇ ਕਿੰਨੇ ਅਚਾਰ ਪਾਇਆ ਤੇ ਪਾ ਲਿਆ।